ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਸਵਾ ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਵੀ।
ਨਿੰਮੇ, ਮੈਂ ਤਾਂ ਖੁਸ਼ੀ ਖੁਸ਼ੀ ਆਇਆ ਤਾਂ ਹੁਣ ਡਿਊਟੀ ਤੇ, ਮਾਂ ਵੀ ਆਪਣੇ ਪਿੰਡ ਸੰਮਤੀ ਹੋ ਗਈ, ਨਹੀਂ ਢੋਲ ਵੱਜ ਗਏ ਹੋਣੇ ਆ।
ਹਾਂ ਬਾਈ। ਨਹੀਂ, ਢੋਲ ਨਹੀਂ ਵੱਜੇ,
ਮੈਨੂੰ ਤਾਂ ਹੁਣ ਪਤਾ ਲੱਗਿਆ ਕਹਿੰਦੇ ਸੰਮਤੀ ਨਹੀਂ ਹੋਈ ਹੈਗੀ,
ਵੋਟਾਂ ਪੈਣੀਆਂ।
ਵੋਟਾਂ ਪੈਣੀਆਂ ਨਾ।
ਹੂੰ
ਮੈਨੂੰ ਤਾਂ ਪੂਰੀ ਉਮੀਦ ਸੀ ਵੀ ਆਪਣੇ ਪਿੰਡ ਸੰਮਤੀ ਹੋਊਗੀ। ਚਲੋ
ਚੱਲ ਵੋਟਾਂ ਵੀ ਪੈਣ ਤੋਂ।
ਜਿਹਦਾ ਹਾਂ ਵੋਟਾਂ ਪੈਣ ਦੇ, ਜਿਹਦੀ ਹਿੱਕ ਮਾ ਜ਼ੋਰ ਹੋਊਗਾ ਅਗਲਾ ਲੈ ਜੂੰਗਾ।
ਹਾਂ ਬਾਈ, ਲੈ ਜੂਗਾ ਹੋਰ।
ਹਾਂ,
ਹੋ
ਹੂੰ
ਸਹੀ ਗੱਲ।
ਜਿਹਦੀ ਹਿੱਕ ਮਾ ਜ਼ੋਰ ਹੋਊਗਾ, ਜਿਹਦੇ ਤਿਲਾਂ ਮਾ ਹੋਊਗਾ ਤੇਲ, ਉਹ ਲੈ ਜੂੰਗਾ।
ਹਾਂ ਬਸ।
ਵੈਸੇ ਜੇ ਸੰਮਤੀ ਹੋ ਜਾਂਦੀ ਨਾ ਸਭ ਤੋਂ ਵਧੀਆ ਤਾਂ ਪੰਜ ਲੱਖ ਰੁਪਈਆ ਤਾਂ ਗੌਰਮੈਂਟ ਵੀ ਦਿੰਦੀ ਆ।
ਹਾਂ ਹਾਂ,
ਹਾਂ, ਜਿਹੜੇ ਪਿੰਡ ਨੂੰ ਸਹਿਮਤੀ ਹੁੰਦੀ ਆ।
ਠੀਕ ਆ,
ਜਣੀ ਐ ਰੌਲੇ ਕੌਲੇ ਨਾਲੋਂ ਵਧੀਆ ਰਹਿਣਾ ਤਾਂ।
ਹਾਂ ਰੌਲੇ ਗੋਲੇ ਨਾਲ ਵਧੀਆ ਤਾਂ।
ਹੂੰ
ਚਲੋ ਹੁਣ ਬਾਈ ਜਿੱਦਾਂ ਅਗਲੇ ਨੂੰ ਚਾਹੁੰਦਾ ਅਗਲਾ ਕਰੀ ਜਾਂਦਾ।
ਚੱਲ ਆਓ, ਇਹ ਵੀ ਦੇਖ ਲਵੇ ਵੀ ਕਿਹੜਾ ਵਿੱਚ ਦੋ ਮੱਲ ਤਾਂ ਇੱਕ ਢਹਿਣਾ ਹੀ ਹੈ ਇੱਕ ਨੇ।
ਹਾਂ ਦੇਖੋ, ਇੱਕ ਨੇ ਤਾਂ ਢਹਿਣਾ ਹੀ ਆ। ਅਸੀਂ ਕਹਿੰਦੇ ਜਿਹੜਾ ਮਰਜ਼ੀ ਬਣੇ, ਵਧੀਆ ਬੰਦਾ ਬਣੇ, ਪਿੰਡ ਦਾ ਵਿਕਾਸ ਕਰੇ।
ਹਾਂ ਹਾਂ, ਉਹੀ ਤਾਂ ਗੱਲ ਆ।
ਅਸੀਂ ਆਏ ਨਹੀਂ ਕਹਿੰਦੇ ਵੀ ਉਹ ਬਣੇ ਇਹ ਬਣੇ, ਜਿਹੜਾ ਮਰਜ਼ੀ ਬਣੇ।
ਹਾਂ, ਜਿਹੜਾ ਬਣ ਗਿਆ ਬਾਈ ਸਾਨੂੰ ਤਾਂ ਉਹਦਾ ਹੀ ਭਾਏ
ਹਾਂ ਮੈਂ ਤਾਂ ਹੁਣ ਡਿਊਟੀ 'ਤੇ ਆਇਆ ਤਾਂ ਮੈਂ ਤਾਂ ਮੈਨੂੰ ਤਾਂ ਆਏਂ ਨਾ ਮੈਂ ਕਿਹਾ ਵੀ ਢੋਲ ਖੜਕ ਗਿਆ ਉਹਨਾਂ ਆਪਣੇ ਤਾਂ।
ਵੀ ਜਿਹੜਾ ਸੁੱਖ ਸ਼ਾਂਤੀ ਆ।
ਹਾਂ ਮੈਂ ਇੱਕ ਦੋ ਨੂੰ ਪੁੱਛਿਆ ਵੀ ਆ ਅਤੇ ਕਹਿੰਦੇ ਅਸੀਂ ਤਾਂ ਗਏ ਨਹੀਂ ਬਾਈ।
ਹਾਂ,
ਮੈਂ ਕਿਹਾ ਚੱਲ ਮੈਂ ਨਿੰਮੇ ਨੂੰ ਪੁੱਛਦਾ। ਮੈਂ ਨਿੰਮਾ ਨਾ, ਨਿੰਮੇ ਨੂੰ ਪੂਰੀ ਪਿੰਡ ਪਿੰਡ ਦੀ ਪੂਰੀ ਖਬਰ ਆ, ਦੋ ਪਿੰਡਾਂ ਦੀ ਖਬਰ ਰੱਖਦਾ ਇਹ।
ਮੈਂ ਤਾਂ ਫਿਰ ਕੱਖ ਖਬਰ ਤਾਂ ਰੱਖਦਾ, ਅੱਜ ਮੈਂ ਕੱਖ ਕੰਡਾ ਚੱਕਣ ਗਿਆ ਹੋਤਾ ਤਾਂ ਨਹੀਂ ਪਤਾ ਲੱਗਿਆ।
ਅੱਛਾ ਚੱਲ ਹੈ ਨਿੰਮੇ, ਤੇਰਾ ਅਨਪੜ੍ਹ ਅਨਪੜ੍ਹ ਕਰਕੇ ਪੰਗਾ ਪੈਂਦਾ ਨਾ।
ਨਹੀਂ, ਅਨਪੜ੍ਹ ਦੀ ਨਹੀਂ ਹੈਗੀ ਸਰਪੰਚੀ, ਹੁਣ ਪੜ੍ਹੇ ਲਿਖੇ ਦੀ ਆ।
ਉਹ ਚੱਲ ਪੰਚੀ ਦਾ ਕਹਿੰਦੇ ਤੇ ਤੈਨੂੰ, ਸਰਪੰਚੀ ਥੋੜ੍ਹੀ।
ਆਹੋ, ਫੇਰ ਵੀ ਪੜ੍ਹੇ ਲਿਖੇ ਦੀ ਆ, ਫੇਰ ਵੀ ਕਹਿੰਦੇ ਪੜ੍ਹਿਆ ਲਿਖਿਆ ਚਾਹੀਦਾ, ਸਾਈਨ ਸੂਨ ਕਰਨੇ ਆ, ਫੇਰ ਕਹਿੰਦੇ ਵੀ ਪੜ੍ਹ ਕੇ ਹੋਣਾ ਏ।
ਇੱਕ ਸਭ ਤੋਂ ਬੜਾ ਮੁੱਦਾ, ਐਤਕੀ ਆਪਣੀ ਸੀਟ ਨਹੀਂ ਹੈਗੀ ਜਨਰਲ ਦੀ ਪੰਚੀ 'ਚ।
ਹਾਂ ਪੰਚੀ ਬਾਈ ਸੀਟ ਨਹੀਂ ਹੈਗੀ ਜਨ- ਇਹਦੀ ਜਰਨਲ ਦੀ।
ਹਾਂ
ਅਤੇ ਇੱਕ ਨਿੰਮ ਬੰਦਾ ਮੈਨੂੰ ਪਤਾ ਕਹਿੰਦਾ ਕਹਿੰਦਾ ਯਾਰ ਤੁਸੀਂ ਨਿੰਮੇ ਨੂੰ ਖੜਾਉਣ ਨੂੰ ਫਿਰਦੇ ਆ, ਕਹਿੰਦਾ ਨਿੰਮੇ ਦੀਆਂ ਰੂੜੀਆਂ ਵੇਚ ਕੇ ਖਾ ਜੂਗੇ ਕਹਿੰਦਾ ਲੋਕ।
ਹੂੰ ਹੂੰ ਲੈ।
ਮੈਂ ਕਿਹਾ ਨਿੰਮੇ ਨੂੰ ਤੁਸੀਂ ਫੁੱਦੂ ਸਮਝਦੇ ਆ?
ਹਾਂ, ਮੈਨੂੰ ਬਾਈ ਮੈਂ ਤਾਂ ਅਗਲੇ ਦੀਆਂ ਵੇਚ ਦਿੰਦਾ, ਇਹ ਨਹੀਂ ਇਹ ਉੱਪਰ ਉੱਪਰ ਤੇ ਹੋਰ ਆ, ਵਿੱਚ ਤੇ ਹੋਰ ਆ, ਮੈਂ ਇਹ ਨਹੀਂ ਦੇਖਿਆ ਲੈ।
ਹਾਂ ਹਾਂ ਉਹੀ ਚੱਕਰ ਆ। ਹਾਂ ਕਿ ਹਾਂ ਕਿ ਨਿੰਮੇ ਹਾਥੀ ਦੇ ਖਾਣੇ ਵਾਲੇ ਦੰਦ ਹੋਰ ਆ, ਦਿਖਾਉਣ ਵਾਲੇ ਹੋਰ ਆ।
ਹਾਂ, ਦਿਖਾਉਣੇ ਵਾਲੇ ਹੋਰ ਆ।
ਇੱਕ ਝੱਟ ਨਹੀਂ ਪਈ ਗੇ।
ਹੋਰ ਉਹੀ ਤਾਂ ਗੱਲ ਹੈ।
ਹੋ ਮੈਨੂੰ ਕਿਹਾ ਮੈਂ ਇੰਨਾ ਉਹ ਨਾ ਸਮਝ ਨਿੰਮੇ ਨੂੰ। ਮੈਂ ਕਿਹਾ ਨਿੰਮਾ ਦਿੱਲੀ ਦੇਖਣ ਘੁੰਮਿਆ ਪਿਆ।
ਐਨੇ ਹਾਂ, ਅਸੀਂ ਸਾ- ਨਹੀਂ ਨਹੀਂ, ਅਸੀਂ ਸਾਊ ਵੀ ਬਹੁਤ ਆ, ਜੇ ਅਸੀਂ ਵਿ- ਵਿਗੜਦੇ ਵੀ ਬਹੁਤ, ਛੇਤੀ ਅੜਬ ਵੀ ਬਹੁਤ ਆ।
ਅੜ ਵੀ ਅੜ ਵੀ ਬਹੁਤ ਆ। ਹਾਂ ਇਹ ਤਾਂ ਬਾਈ ਮੈਂ ਨਿੰਮੇ ਦੀ ਦੇਖੀ ਵੀ ਆ।
ਇਹ ਨਹੀਂ ਹੈਗਾ ਜਿਹੜਾ ਬੰਦਾ ਸਾਡੇ ਨਾਲ ਉਹ ਚੰਗੇ ਵਿੱਚ ਉਹ ਕਰੂਗਾ ਤਾਂ ਉਹਦੇ ਨਾਲ ਆਪਾਂ ਚੰਗੇ ਆ।
ਹੂੰ
ਜਿਹੜਾ ਬੰਦਾ ਸਾਨੂੰ ਉਹ ਕਰਦਾ ਨਾ ਟਿੱਚ ਸਮਝਦਾ, ਅਸੀਂ ਉਹਦੇ ਨਾਲ ਉੱਪ- ਉੱਪਰ ਆ ਅਸੀਂ ਵੀ।
ਹੂੰ ਉਹ ਤਾਂ ਫਿਰ ਹੈ ਉਹ ਨਿੰਮੇ।
ਹਾਂ
ਮੈਂ ਤਾਂ ਉਹਨੂੰ ਉਹੀ ਗੱਲ ਦਾ ਜਵਾਬ ਦੇ ਦਿੱਤਾ ਜਦੇ, ਮੈਂ ਰੋੜੀਆਂ ਤੇਰੀਆਂ ਵੇਚ ਕੇ ਖਾ ਜੂੰਗਾ ਉਹ।
ਹਾਂ
ਠੀਕ ਆ, ਮੈਂ ਦਿੱਲੀ ਹਾਂ
ਹਾਂ, ਇਹ ਨਹੀਂ ਹੈਗਾ ਵੀ ਆਪਾਂ ਸਾਊ ਵੀ ਹੈਗੇ ਆ, ਇਹ ਨਹੀਂ ਹੈਗਾ ਵੀ ਕਿਸੇ ਨੂੰ ਤੰਗ ਵੀ ਨਹੀਂ ਕਰਦੇ, ਨਾ ਬਹੁਤਾ ਉਹ ਕਰਦੇ ਆ।
ਮੈਂ ਕਿਹਾ ਵੀ ਦਿੱਲੀ ਦੇਖਣ ਘੁੰਮਿਆ ਪਿਆ, ਉਹੀ ਨਾ ਜਾਣੀ।
ਹਾਂ, ਉਂਝੋ ਥੋੜੀ ਯਾਰ।
ਹਾਂ ਨਿੰਮੇ ਉਮਰ ਦੱਸ ਦੇ ਕਿੰਨੀ ਹੋ ਗਈ?
ਮੇਰੀ ਸੰਤਾਲੀ ਅਠਤਾਲੀ ਸਾਲ ਦੀ ਉਮਰ ਹੈ ਜਣੀ।
ਅੜਤਾਲੀ ਸਾਲ ਦੀ। ਇਹ ਨੂਨ ਵਾਲੇ ਹੱਥ ਲਾ ਕੇ ਨਹੀਂ ਆਈ ਵੀ ਨਿੰਮਿਆ, ਤਜਰਬਾ ਬੋਲਦਾ ਕਿ।
ਹਾਂ, ਉਹੀ ਤਾਂ ਗੱਲ ਹੈ, ਚਿੱਟੀ ਦਾੜੀ ਹੋ ਗਈ ਮੇਰੀ ਆ, ਦੇਖ ਲੈ।
ਹਾਂ ਤਜਰਬਾ
ਉਮਰ ਦੇ ਹਿਸਾਬ ਨਾਲ ਵਧੀ, ਜਦ ਉਹ ਕਹਿੰਦਾ ਰੰਗ ਆ ਨਾ, ਰੰਗਣੀ ਪੈਂਦੀ ਆ।
ਉਹ ਤਾਂ ਹੀ ਤਾਂ ਕਹਿੰਦਾ ਵੀ ਨੂਨ ਵਾਲੇ ਹੱਥ ਲਾ ਕੇ ਨਹੀਂ ਆਈ ਵੀ ਇਹ ਤਜਰਬਾ ਬੋਲਦਾ।
ਹਾਂ, ਕਾਲੀ ਕਰਨੀ ਪੈਂਦੀ ਆ ਭਰਾਵਾ, ਫੇਰ ਫੇਰ ਚਿੱਟੇ ਆ ਜਾਂਦੇ, ਹੁਣ ਕਰੀਏ ਕਿਆ।
ਹਾਂ ਕਾਹਲੀ ਤਾਂ ਜਦ ਕਰਨੀ ਪੈਂਦੀ ਜਾਂ ਵਿਦੇਸ਼ ਦਾ ਟੂਰ ਹੁੰਦਾ ਤੇਰਾ।
ਹਾਂ, ਉਹੀ ਤਾਂ ਗੱਲ ਹੈ।
ਹੋ। ਹਾਂ।
ਹੁਣ ਫੇਰ ਟੂਰ ਆ ਗਿਆ ਤੁਹਾਨੂੰ, ਮੈਂ ਮੈਂ ਜਾਣਾ ਨਹੀਂ ਹੈਗਾ।
ਅੱਛਾ, ਕਾਹਦੇ?
ਉਹ ਕਿੱਥੇ ਜਾਈ ਜਾਣਾ ਹੁਣ, ਬਾਰ ਬਾਰੇ ਜਾਈ ਜਾਣਾ। ਬੰਦੇ ਇੰਗਲੈਂਡ ਵਾਲਾ ਬਾਈ ਭਾਈ ਬੁਲਾਉਂਦਾ ਭਾਜੀ ਇੱਕ, ਉਹ ਕਹਿੰਦਾ ਵੀ ਮੈਂ ਅਸੀਂ ਵੀ ਆਉਣਾ।
ਅੱਛਾ। ਨਿੰਮੇ ਲੋਕ ਤੈਨੂੰ ਪਿਆਰ ਬਹੁਤ ਕਰਦੇ, ਮੈਂ ਅੱਜ ਇੱਕ ਗੱਲ ਦੇਖ ਲਈ।
ਨਹੀਂ ਕਰਦੇ ਤਾਂ ਹੈਗੇ ਆ ਬਾਈ।
ਹੂੰ ਮੈਂ ਤਾਂ ਨਿੰਮੇ ਆਏਂ ਕਹਿੰਦਾ ਤਾ ਯਾਰ, ਮੈਨੂੰ ਤਾਂ ਨਿੰਮੇ ਬਹੁਤ ਉਮੀਦ ਤੀ, ਮੈਂ ਕਿਹਾ ਲੈ ਵੀ ਚੱਲ ਸਾਡੇ ਪਿੰਡ ਤਾਂ ਸੰਮਤੀ ਹੋਊਗੀ।
ਹੂੰ। ਨਾ ਨਾ ਸੰਮਤੀ ਤਾਂ ਹੋ ਜਾਣੀ ਸੀ, ਬੰਦੇ ਵੀ ਵਿੱਚ ਨਾ ਫਿਰ ਤਰਾ ਉਹ ਕਾ ਉਹ ਕਰਦੇ ਨਾ ਆਪਣੀ ਆਪਣੀ ਉਹ ਆ ਵੀ ਚੱਲ ਵੋਟਾਂ ਵੀ ਪੈਣ ਦੇ ਵੀ।
ਚਲੋ ਆਪਣਾ ਆਪਣਾ ਹੁੰਦਾ ਹਰੇਕ ਨੂੰ।
ਪਹਿਲਾਂ ਵੀ ਸੰਮਤੀ ਨਾਲ ਹੋ ਲਈ ਇੱਕ ਵਾਰੀ, ਪਹਿਲਾਂ ਇੱਕ ਵਾਰੀ ਸੰਮਤੀ ਹੋ ਲਈ ਤੀ, ਹੁਣ ਵੋਟਾਂ ਵੀ ਪੈ ਲਈਆਂ, ਪੈਣ ਦੇ ਵੋਟਾਂ ਵੀ।
ਚੱਲ ਵੋਟਾਂ ਵੀ ਪੈਣ ਦੇ ਹਨਾ। ਹਾਂ, ਆਹੋ,
ਵੋਟਾਂ ਵੀ ਜ਼ਰੂਰੀ ਆ, ਚਾਹੀਦੀਆਂ।
ਵੋਟਾਂ ਵੀ ਜ਼ਰੂਰੀ ਆ। ਚੱਲ ਹਲੇ ਤਾਂ ਦੇਖ ਸ਼ੌਂਕ ਹੁੰਦਾ, ਅਗਲਾ ਕਹਿੰਦਾ ਪੰਜ ਸਾਲ ਉਡੀਕੀ ਜਾਂਦਾ ਲੈ।
ਹਾਂ, ਅਗਲੇ ਕਹਿੰਦੇ ਯਾਰ ਹੁਣ ਇੱਕ ਥਾਂ ਮੈਂ ਤੁਹਾਨੂੰ ਦੱਸਦਾ, ਇੱਕ ਥਾਂ ਸਰਪੰਚੀ ਪਤਾ ਕਿੰਨੇ ਚ ਪਈ ਹੋਈ ਆ?
ਨਹੀਂ, ਆਏ ਆਏ ਅਗਲਾ ਸ਼ੱਕ ਜਿਹਾ ਨਿਕਲ ਜਾਂਦਾ।
ਹਾਂ
ਪੈਂਤੀ ਲੱਖ ਪੰਜਾਹ ਹਜ਼ਾਰ ਦੀ ਸਰਪੰਚੀ ਬ- ਖਰੇ ਬੰਦੇ ਨੇ ਉਹ ਕਰਿਆ, ਬੋਲੀ ਲੱਗੀ ਆ
ਹਾਂ ਹੂੰ
ਹੂੰ।
ਪੈਂਤੀ ਲੱਖ ਪੰਜਾਹ ਹਜ਼ਾਰ ਦੀ ਬੋਲੀ।
ਕਈ ਬੰਦਿਆਂ ਨੂੰ ਨਿੰਮੇ ਭੁਲੇਖੇ ਹੁੰਦੇ ਆ ਹਨਾ।
ਹੂੰ ਹੂੰ।
ਜਿੱਕਣਾ ਕਹਿੰਦੇ ਨਹੀਂ ਹੁੰਦੇ ਵੀ ਮੈਂ ਨਾ ਹੁੰਦੀ ਵਿਆਹ ਕਿਹਦੇ ਨਾਲ ਕਰਾਉਂਦਾ ਹਨਾ।
ਹਾਂ ਹੋਰ
ਕਈ ਬੰਦੇ ਨੂੰ ਭੁਲੇਖੇ ਹੁੰਦੇ ਆ ਵੀ ਪਤਾ ਨਹੀਂ ਸਾਡੇ ਨਾਲ ਸੰਸਾਰ ਚੱਲਦਾ।
ਆਹੀ ਤਾਂ ਹੈ।
ਚਲੋ ਅਸੀਂ ਤਾਂ ਕਹਿੰਦੇ ਵੀ ਚਲੋ ਵੋਟਾਂ ਪਵੇ, ਕੋਈ ਲੜਾਈ ਝਗੜਾ ਨਾ ਹੋਵੇ, ਕੁਛ ਨਾ ਹੋਵੇ।
ਹਾਂ, ਲੜਾਈ ਨਾ ਹੋਵੇ ਬਸ, ਸ਼ਾਂਤ
ਜਿਹਨੇ ਜਿੱਥੇ ਵੋਟ ਪਾਉਣੀ ਆਪਣੀ ਚੁੱਪ ਚਪੀਤੀ ਪਾਇਆ, ਉਹ ਸ਼ਾਂਤਮਈ ਹੋਵੇ, ਠੀਕ ਨੀ।
ਬਾਈ ਸ਼ਾਂਤਮਈ ਹੋਵੇ ਰਹੇ। ਹੂੰ।
ਉਹ ਕਹਿੰਦੇ ਨਹੀਂ, ਕਹਿੰਦਾ ਪੱਟ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ, ਮਾਂ ਲੋਕੀ ਮੈਨੂੰ ਪਹਿਲਵਾਨ ਕਹਿੰਦੇ।
ਹਾਂ ਹਾਂ
ਹਾਂ
ਪਤਾ ਜਦ ਲੱਗਦਾ ਜਦ ਜੱਫੇ ਬਗਾਨੇ ਪੁੱਤਾਂ ਨਾਲ ਪੈਂਦੇ।
ਜਾ ਪਰ ਹਾਂ ਹਾਂ ਪੈਂਦੇ ਆ, ਇਹ ਹੈ
ਹਾਂ
ਹੋ ਹੁਣ ਬੈਠਾ ਤਾਂ ਬੰਦਾ ਉਹ ਕਰੀ ਜਾਂਦਾ ਵੀ ਮੈਂ ਐਂ ਕਰ ਦੇਣਾ, ਉਹ ਕਰ ਦੇਣਾ, ਉਹ ਕਰ ਦੇਣਾ।
ਬਾਈ। ਲਾਹੌਰ ਪਰ ਜਦੋਂ ਪਤਾ ਲੱਗਦਾ ਜਦ ਥੱਲੇ ਥੱਲੇ ਪਿਆ ਹੁੰਦਾ।
ਹਾਂ ਬਾਈ, ਇਹ ਤਾਂ ਕਹਿੰਦੇ ਯਾਰ ਵੀ ਸ਼ਾਂਤਮਈ ਹੋਵੇ ਇਲੈਕਸ਼ਨ, ਠੀਕ ਹੈ।
ਹੂੰ। ਹਾਂ,
ਅਸੀਂ ਤਾਂ ਸੁੱਖ ਭਾਲਦੇ ਹਰੇਕ ਦੀ, ਲੜਾਈ ਨਾ ਹੋਵੇ ਬਾ
ਵੀ ਲੜਾਈ ਨਾ ਹੋਵੇ ਯਾਰ, ਲੜਾਈ ਨਾ ਹੋਵੇ ਪਿੰਡ 'ਚ, ਫਿਰ ਸਰਪੰਚੀ ਪਿੱਛੇ ਲੜਾਈ ਨਾ ਹੋਵੇ ਬਸ।
ਹਾਂ, ਲੜੋ ਨਾ, ਆਪਣੇ ਇਕੱਠੇ ਹੋ ਜਾਓ, ਫੇਰ ਹੋ ਜਾਓ, ਠੀਕ ਹੈ।
ਹਾਂ ਬਸ।
ਇਕੱਠੇ ਹੋ ਕੇ ਸਮਕੋ ਐਮ ਐਲ ਏ ਦੇ ਗਰੰਟਾਂ ਲਓ,
ਉਹਦਾ ਯਾਰ ਉਹ ਤਾਂ ਜਨਤਾ ਉਹਦਾ ਯਾਰ ਅਹ ਲੋਕਾਂ ਨੇ ਜ- ਚੁਣਨਾ ਬੰਦਾ ਕਿਹੜਾ ਏ।
ਹਾਂ।
ਲੋਕਾਂ ਨੇ ਚੁਣਨਾ, ਨਾਲੇ ਇਕੱਠੇ ਹੋ ਕੇ ਤੁਸੀਂ ਸਰਕਾਰ ਕੋਲ ਜਾਓ, ਜਿਹੜੀ ਮੌਜੂਦਾ ਸਰਕਾਰ ਆ, ਭਾਈ ਸਾਡੇ ਆਹ ਮਸਲੇ ਹੱਲ ਕਰੋ।
ਹਾਂ ਹਾਂ ਵੀ ਸਾਡੇ ਆਹ ਕੰਮ ਰੁਕੇ ਹੋਏ ਆ ਵੀ ਉਹਨੂੰ ਪੂਰਾ ਕਰੋ।
ਹਾਂ ਹਾਂ, ਆਪਣੀ ਉੱਪਰ ਸੋਚ ਚੱਕ ਕੇ, ਠੀਕ ਨੀ।
ਹਾਂ ਹੋਰ।
ਲੰਬੜ ਚਾਚੇ ਕੋਲ, ਇਹ ਲੰਬੜਦਾਰ ਜੀ ਇਹ ਪਿੰਡ ਦੇ, ਤੇ ਚਾਚਾ ਸਾਡਾ ਰਿਹਾ ਫੌਜ 'ਚ ਵੀ ਰਿਹਾ।
ਹਾਂ,
ਅੱਛਾ, ਕਿੰਨੇ ਸਾਲ ਰਿਹਾ ਫੌਜ ਮਾ?
ਚਾਰ ਸਾਲ।
ਚਾਰ ਸਾਲ ਦੀ ਨੌਕਰੀ ਕਰੀ ਆ। ਦੇਖੋ ਫੌਜ ਤੇ ਆ ਕੇ ਬਾਈ ਖੇਤੀ ਕਰਦਾ ਆਪਣੀ।
ਹੂੰ।
ਆਹ ਦੇਖੋ ਖਾਲਾ
ਖਾਣਾ ਗਿਆ ਬੱਟਾਂ ਪਰ ਕੱਖ ਨਹੀਂ ਆਉਣ ਦਿੰਦਾ, ਸਾਰੀਆਂ ਬੱਟਾਂ ਸਾਫ਼ ਕਰੀਆਂ ਹੋਈਆਂ।
ਬੱਟਾਂ ਪਰ ਦੇਖੋ ਕੱਖ ਨਹੀਂ ਹੋਣ ਦਾ, ਰਾਤ ਦਾ ਕੱਖ ਵੀ ਉੱਗਿਆ ਪਿਆ ਨਾ ਜਦੇ ਪੱਟ ਦਿੰਦਾ।
ਹਾਂ
ਆਪਾਂ ਤਾਂ ਕਹਿੰਦੇ ਆ ਵੀ ਚੱਲ ਆਪਣੀ ਫਸਲ ਪੱਕ ਗਈ, ਹੁਣ ਚੱਲ ਖਾਲਾ ਫੇਰ ਦੇ ਸਵਾਰਾਂਗੇ, ਪਰ ਨਹੀਂ, ਇਹ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਜੇ ਸਫਾਈ ਨਾ ਹੋਵੇ।
ਹਾਂ
ਕੀ ਤੁਹਾਨੂੰ ਪਤਾ ਫੌਜੀ ਬੰਦਾ, ਫੌਜੀ ਬੰਦਾ ਸਫਾਈ ਦਾ ਪਹਿਲੇ ਨੰਬਰ ਤੇ ਆ।
ਹਾਂ ਐਨ ਦੇਖ ਲੈ ਜੀਰੀ ਦੇ ਆਲੇ ਦੁਆਲੇ ਸਾਰੇ ਬੱਟਾਂ ਬੱਟਾਂ ਪਰ ਹੈਗਾ ਕੱਖ, ਸਾਡੇ ਪੱਕ ਕੱਖ ਪੂਰਾ ਏ, ਇਹਨਾਂ ਦੇ ਹੈ ਨਹੀਂ, ਦੇਖ ਲੈ।
ਸਫਾਈ ਦੀ ਤਾਂ ਗੌਰ ਕਰਨੀ ਕਰਨੀ ਫੌਜੀ ਬੰਦੇ ਨੇ। ਹਾਂ, ਹੋਰ ਚਾਚਾ?
ਬਸ ਠੀਕ ਹੈ ਜੀ।
ਹਾਂ, ਫੌਜ ਦੀ ਸੁਣਾ ਦੇ ਕੋਈ।
ਫੌਜ ਦੀ ਕਿਆ ਸੁਣਾਉਣਾ, ਫੌਜ ਛੱਡਿਆਂ ਦੀ।
ਹਾਂ,
ਹੁਣ ਜੇ ਮੈਂ ਤੈਨੂੰ ਅਸਲੀ ਉਹ ਗੱਲ ਦੱਸਾਂ ਤਾਂ ਲੜਾਈ ਹੋ ਪਈ।
ਹਾਂ। ਅੱਛਾ।
ਲੜਾਈ ਦੀ ਉਹ ਗੱਲ ਦੱਸਦਾ ਤੈਨੂੰ।
ਹਾਂ।
ਸਾਨੂੰ ਸਜ਼ਾ ਲਾਤੀ ਸੂਬੇਦਾਰ ਨੇ।
ਹਾਂ।
ਅਸੀਂ ਖੱਬਲ ਜਿਹਾ ਪੱਟਣ ਲੱਗ ਗਏ।
ਹੂੰ।
ਹੂੰ।
ਉਹ ਜੀ ਆਇਆ, ਅਸੀਂ ਹੱਸ ਪਏ।
ਹਾਂ।
ਹੂੰ।
ਅੱਛਾ।
ਛੰਭ ਜੌੜੀਆਂ ਦਾ ਮੁੰਡਾ ਦਾ ਰਾਮਦਾਸ ਤਾਂ ਉਹਦੇ ਨਾਲ।
ਹੂੰ।
ਅੱਛਾ।
ਕਹਿੰਦਾ ਵੀ ਤੁਸੀਂ ਹੱਸਿਆ ਸੀ। ਕਿਹਾ ਸਾਹਿਬ, ਅਸੀਂ ਤਾਂ ਆਪਣੀ ਖੁਸ਼ੀ ਤੇ ਹੱਸਦੇ ਤਾਂ ਸਜ਼ਾ ਲਾਈ ਹੋਈ ਆ, ਅਸੀਂ ਕੱਟ ਰਹੇ।
ਹਾਂ।
ਹੂੰ।
ਗਏ ਗਾਲ, ਮੈਨੂੰ ਸੌ ਗਾਲ ਕੱਢੀ ਹੋਣੀ ਹੈ।
ਅੱਛਾ।
ਅੱਛਾ।
ਮੈਂ ਕਿਹਾ ਸਾਹਿਬ, ਥੱਪੜ ਮਾਰ ਲਾ,
ਹੂੰ।
ਹੂੰ।
ਲਾਠੀ ਮਾਰ ਲਾ,
ਹੂੰ।
ਹੂੰ।
ਅਸੀਂ ਕੋਈ ਕਸੂਰ ਤਾਂ ਕਰਿਆ ਨਹੀਂ।
ਹਾਂ।
ਹੂੰ।
ਮੈਨੂੰ ਕਹਿੰਦਾ ਤੂੰ ਕਿਆ ਕਰ ਲੂੰਗਾ?
ਹੂੰ।
ਹੂੰ।
ਮੈਂ ਕਿਹਾ ਫਿਰ ਮੈਂ ਵੀ ਨੌਕਰੀ ਨਹੀਂ ਕਰਨੀ।
ਹੂੰ।
ਅੱਛਾ।
ਕੱਢ ਗਾਲ ਹੁਣ।
ਹੂੰ।
ਅੱਛਾ।
ਕੁੱਟਿਆ ਮੈਂ ਉੱਥੇ ਫਿਰ।
ਅੱਛਾ।
ਅੱਛਾ।
ਕੁੱਟਿਆ ਹੋਇਆ ਭਾਈ, ਮੈਨੂੰ ਤਾਂ ਅਫਸਰ ਨੂੰ ਅਫਸਰ ਕੁੱਟਿਆ।
ਹਾਂ।
ਹੂੰ।
ਬਸ ਫਿਰ ਫੜ ਕੇ ਮੈਨੂੰ ਜੇਲ੍ਹ 'ਚ ਦੇ ਦਿੱਤਾ।
ਅੱਛਾ।
ਅੱਛਾ।
ਦੂਏ ਦਿਨ ਦੀ ਉਹ ਪੇਸ਼ੀ ਲੱਗ ਗਈ।
ਅੱਛਾ।
ਅੱਛਾ।
ਮੈਨੂੰ ਆਇਆ ਕਹਿੰਦੇ ਉਹਦੇ ਵਿੱਚੋਂ ਕਾਏ ਚੋਂ ਕੱਢਣ, ਕਹਿੰਦਾ ਵੀ ਕਿਆ ਬਿਆਨ ਦਊਂਗਾ ਤੂੰ?
ਹੂੰ।
ਹੂੰ।
ਮੈਂ ਤਾਂ ਇਹ ਡੋਕੇ ਲੈਣੇ ਆ।
ਹਾਂ।
ਹਾਂ।
ਜਿਹੜਾ ਕੋ ਕਹਿਣਾ ਮੈਂ ਕਹਿ ਦੂੰਗਾ।
ਹਾਂ।
ਹਾਂ, ਕਹਿ ਦੂੰਗਾ ਮੈਂ।
ਉਹਨੇ ਹਾਂ ਸੂਬੇਦਾਰ ਨੇ ਕਿਹਾ ਹੋਣਾ ਵੀ ਪੁੱਛੀ ਵੀ ਕਿਆ ਕੁਛ ਕਹੂਗਾ।
ਹੂੰ।
ਹਾਂ।
ਚੱਲ ਜੀ ਕਹਾ ਸੂਬੇਦਾਰ ਵੀ ਖੜਾ,
ਹੂੰ।
ਅੱਛਾ।
ਉਹਦੀ ਵੀ ਤਾਂ ਪੈਸੀ ਲੱਗਣੀ ਸੀ।
ਹਾਂ।
ਹਾਂ ਹਾਂ।
ਹਾਕ ਪੈ ਗਈ ਸੂਬੇਦਾਰ ਨੂੰ।
ਹੂੰ।
ਹੂੰ।
ਹਾਂ ਵੀ ਕੱਲ੍ਹ ਦਾ ਰੂਟ ਹੋ ਕੇ ਜੀ ਮੇਰੇ ਥੱਪੜ ਮਾਰੇ, ਮੈਨੂੰ ਕੁੱਟਿਆ, ਮੇਰੇ ਬਾਲ ਪੱਟੇ। ਉਹ ਕਹਿੰਦਾ ਐਂ ਦੱਸ ਸਾਹਿਬ, ਕਹਿੰਦਾ ਵੀ ਲੜਾਈ ਕਿਹੜੀ ਗੱਲ ਪਿੱਛੇ ਛਿੜੀ?
ਹਾਂ।
ਹਾਂ।
ਹੂੰ।
ਇੱਥੇ ਆ ਕੇ ਉਲਝ ਗਿਆ ਸਾਲਾ।
ਹਾਂ।
ਹੂੰ।
ਉਹ ਲੜਾਈ ਵੀ ਕਿਸੇ ਗੱਲ ਪਿੱਛੇ ਹੋਈ,
ਹਾਂ।
ਹਾਂ।
ਉਹ ਕਾਹਤੇ ਨੀ ਦੱਸਦਾ ਤੂੰ?
ਹਾਂ।
ਹਾਂ।
ਉਹ ਮੂਰਖਾ ਵੀ ਜਿਹੜਾ ਤੇਰਾ ਗੱਲ ਉਹ ਹੀ ਲੜ ਪਿਆ।
ਹੂੰ।
ਹੂੰ। ਹਾਂ।
ਹਾਂ।
ਕਹਿੰਦਾ ਚੱਲ ਪਿੱਛੇ। ਹਾਕ ਪੈ ਗਈ।
ਅੱਛਾ।
ਮਾਂ ਸਾਹਿਬ ਸੌ ਗਾਲ ਕੱਢਣੀ, ਇਹਨੇ ਮਿੰਨਤਾਂ ਕਰੀ ਵੀ ਥੱਪੜ ਮਾਰ ਲਾ, ਲਾਠੀ ਮਾਰ ਲਾ।
ਹੂੰ।
ਹੂੰ।
ਅਸੀਂ ਹੱਸ ਪਏ ਤੇ
ਹੂੰ।
ਹੂੰ।
ਅਸੀਂ ਕੋਈ ਗਲਤੀ ਤਾਂ ਕਰੀ, ਸਜ਼ਾ ਕੱਟ ਰਹੇ ਤੇ
ਹਾਂ।
ਹੂੰ।
ਇਹ ਨਹੀਂ ਹਟਿਆ।
ਹੂੰ।
ਹੂੰ।
ਮੈਂ ਕੁੱਟਿਆ ਜੀ, ਮਖਾਂ ਇਹ
ਹੂੰ।
ਅੱਛਾ।
ਮੈਂ ਨਹੀਂ ਮੁੱਕਰਿਆ,
ਹਾਂ।
ਹੂੰ।
ਮਾਂ ਜੀ ਕੁੱਟਿਆ ਮੈਂ।
ਹੂੰ।
ਕਹਿੰਦਾ ਠੀਕ ਆ, ਪਿੱਛੇ ਚੱਲ।
ਹੂੰ।
ਫੇਰ ਬੁਲਾ ਲਿਆ ਉਹ।
ਹੂੰ।
ਹੂੰ।
ਕਹਿੰਦਾ ਪਹਿਲਾਂ ਆਰਮੀ ਦੇ ਵਿੱਚ ਗਾਲ ਕੱਢਣੇ ਦਾ ਤਾਂ ਆਰਡਰ ਹੀ ਨਹੀਂ,
ਹਾਂ।
ਹੂੰ।
ਫਿਰ ਤੈਨੂੰ ਕਹਿੰਦੇ ਲੱਫੜ ਮਾਰ ਲਾ, ਸੋਟੀ ਮਾਰ ਲਾ, ਤੈਨੂੰ ਸ਼ਰਮ ਨਹੀਂ ਆਈ?
ਹੂੰ।
ਹਾਂ।
ਜੇ ਤੇਰੇ ਲੱਫੜ ਮਾਰ ਸਕਦਾ ਤਾਂ ਤਾਂ ਇਹ ਜੇ ਇਹਦੇ ਇਹਦੇ ਹੱਥ 'ਚ ਰਫਲ ਹੁੰਦੀ, ਤੇਰੇ ਗੋਲੀ ਮਾਰ ਦਿੰਦਾ, ਤੂੰ ਬਚ ਗਿਆ।
ਹੂੰ।
ਹਾਂ।
ਹਾਂ।
ਉਹ ਮੁੰਡੇ ਦਾ ਕੋਈ ਕਸੂਰ ਨਹੀਂ, ਬਰੀ ਕਰਤਾ ਮੈਨੂੰ।
ਫੇਰ?
ਅੱਛਾ।
ਮੈਨੂੰ ਸਰਦਾਰ ਜੀ ਬਾਰੰਗਮਾ ਮੁੰਡੇ ਪੰਜਾਹ ਮੁੰਡੇ ਪੋਟੇ ਇੱਕ ਛੱਡੇ ਕਰੇ, ਦੂਆ ਚੱਕ ਲੈ ਕਰੇ।
ਹਾਂ।
ਅੱਛਾ।
ਆ ਤੈਨੂੰ ਸੁਣਾਤੀ ਹੁਣ ਵੀਡੀਓ
ਹਾਂ।
ਲਵਾਤੀ ਜੀ ਕੁਛ।
ਪੂਰੀ। ਕਿਹਾ ਸਾਡੇ ਜੇਲ੍ਹ ਵਿੱਚੋਂ ਇੱਕ ਕੈਦੀ ਟਾਕੀ ਵਿੱਚ ਨਿਕਲ ਕੇ ਨੱਠ ਗਿਆ।
ਅੱਛਾ।
ਅੱਛਾ।
ਸਾਨੂੰ ਤਾਂ ਦਸ ਦਿਨ ਉਹੀ ਨਹੀਂ ਧੋਣ ਦਿੱਤੇ, ਨਾ ਕੱਪੜੇ, ਨਾ ਮੂੰਹ, ਨਾ ਕਾਸ,
ਹੂੰ।
ਅੱਛਾ।
ਵੀ ਤੁਸੀਂ ਭਜਾਇਆ।
ਅੱਛਾ।
ਅੱਛਾ।
ਦਸਵੇਂ ਦਿਨ ਸਾਨੂੰ ਜੀਰੀ ਲਾਉਣ ਲੈ ਗਏ
ਅੱਛਾ।
ਅੱਛਾ।
ਸਾਰੇ ਕੈਦੀਆਂ ਨੂੰ ਸਜ਼ਾ।
ਸਜ਼ਾ ਦੇ ਦਿੱਤੀ ਤੁਹਾਨੂੰ। ਹੂੰ।
ਉੱਥੇ ਜੀ ਹੌਲਦਾਰ ਸਾਨੂੰ ਲਾ ਕੇ ਉਹ ਬਚੇ ਦੀ ਛਾਵਾਂ ਬੈਠ ਗਿਆ।
ਅੱਛਾ।
ਅੱਛਾ।
ਅਸੀਂ ਸਾਰੇ ਕੈਦੀਆਂ ਨੇ ਕਰ ਲਈ ਸਲਾਹ,
ਹੂੰ।
ਹੂੰ।
ਜੜ੍ਹਾਂ ਉੱਪਰ ਨੂੰ ਟੂਸਾ ਹੇਠਾਂ ਨੂੰ,
ਅੱਛਾ।
ਅੱਛਾ, ਜੜਾ ਉੱਪਰ ਨੂੰ ਕਰਤੀ ਹੈ।
ਹਾਂ ਹਾਂ
ਕਿਆਰਾ ਹੀ ਲਾਤਾ।
ਅੱਛਾ।
ਜਦ ਸੂਬੇਦਾਰ ਆਇਆ, ਕਹਿੰਦਾ ਓਏ ਜੀਰੀ ਕਿਸ ਤਰ੍ਹਾਂ ਲੱਗੀ ਹੋਈ ਆ? ਮੈਂ ਸਾਹਿਬ ਜਦ ਉਹਨੇ ਇੱਕ ਨੇ ਕਿਹਾ, ਅਸੀਂ ਤਾਂ ਉਹਦਾ ਕਹਿਣਾ ਮੰਨਣਾ।
ਹਾਂ।
ਹਾਂ।
ਹੌਲਦਾਰ ਨੂੰ ਸਜ਼ਾ, ਪੁੱਠੀਆਂ ਲੱਤਾਂ ਨਾਲ ਕਰਾਈਆਂ ਹੋਈਆਂ ਸੂਬੇਦਾਰ ਨੇ, ਹੌਲਦਾਰ ਨੂੰ ਸਜ਼ਾ ਲਵਾਈ।
ਅੱਛਾ। ਅੱਛਾ।
ਅੱਛਾ,
ਹੈਂ
ਤੁਸੀਂ ਵੀ ਸਕੀਮੀ ਨਿਕਲੇ।
ਹਾਂ। ਐਨ ਖੱਬਲ ਵੜਦਾ ਦੇਖੋ ਐਨ।
ਹਾਂ ਦੇਖੋ ਬਾਈ, ਚਾਚਾ ਵਿਹਲਾ ਨਹੀਂ ਬਹਿੰਦਾ।
ਉਹਨੇ।
ਨਹੀਂ
ਜੇ ਵਿਹਲਾ ਬਹਿ ਜਵੇ ਕਹਿੰਦਾ ਬਾ ਮੈਂ ਗਿਆ।
ਹਾਂ
ਚਾਚਾ, ਕਿੰਨੀ ਉਮਰ ਹੋ ਗਈ ਤੇਰੀ ਹੁਣ?
ਉਹ ਨਹੀਂ, ਉਹ ਵਿਹਲੇ, ਮੇਰੀ ਤਾਂ ਹੁਣ ਅੱਸੀ ਸੱਤਰ ਸਾਲ ਦੀ ਉਮਰ ਆ।
ਅੱਸੀ ਸੱਤਰ ਸਾਲ ਦੀ। ਭਲਵਾਨੀ ਵੀ ਕਰਦਾ ਰਿਹਾ ਪਹਿਲਾਂ, ਤਗੜਾ ਬਹੁਤ ਆ ਸਰੀਰ।
ਹਾਂ।
ਜਮਾ ਘੋਲੇ ਵਾਲੇ ਨਾਂ ਦਿੱਤਾ ਹੋਇਆ ਤਾਂ ਉੱਥੇ ਫੌਜ 'ਚ।
ਹਾਂ
ਘੁਲਦਾ ਹੁੰਦਾ ਤਾਂ ਇਹ।
ਹਾਂ, ਘੁਲਦਾ ਤਾ ਜਾਂ ਤਾਂ ਬਹੁਤ ਨਿੱਗਰ ਤਾਂ ਕਹਿੰਦੇ।
ਹੂੰ।
ਮੈਨੂੰ ਕਰਾਲੀ ਭ- ਭਰਤੀ ਹੋਣ ਗਿਆ, ਮੈਨੂੰ ਮਿਲਿਆ ਹੀ ਨਹੀਂ ਹੈਗਾ, ਇੱਕ ਨੇ ਰੱਖ ਲਿਆ ਯਾਰ, ਫੀਤਾ ਵੀ ਨਹੀਂ ਪਾਇਆ।
ਹਾਂ, ਵੀ ਜਵਾਨ ਹੱਟਾ ਹੱਟਾ ਕੱਟਾ ਜਵਾਨ ਆ।
ਤਕੜਾ ਤਾਂ ਪਹਿਲਾਂ ਤਕੜਾ ਤਾਂ ਇਹ।
ਪੰਜ ਮਣ ਵਜਨ ਮੈਂ ਘਰ ਥੱਲੇ ਤੇ ਪੰਜ ਮਣ ਵਜਨ ਮੈਂ ਚੱਕ ਲੈਂਦਾ ਤਾ ਥੱਲੇ ਹੀ।
ਪਹਿਲਾਂ ਇਹ ਬਹੁਤ ਤਕੜਾ ਤਾਂ ਇਹ। ਹੂੰ।
ਹਾਂ, ਹੁਣ ਤੇ ਚੱਕ ਲੂੰਗਾ।
ਮੈਂ ਹੁਣ ਤਾਂ ਫੇਰ ਤੂੰ ਤ- ਉਮਰ ਦਾ ਖਿਆਲ ਹੋ ਗਿਆ।
ਲਾਹੌਰ।
ਜਾਂ ਤਾਂ ਚਾਚਾ ਘਰ ਦੇ ਹੀ ਸਾਰਾ ਕੁਝ ਹੁੰਦਾ ਤਾ ਨਾ।
ਤੇ ਸਾਡੇ ਮੇਛਾਂ ਦੰਦੀਆਂ ਦੇ ਜਾਂ ਇਕੱਠੇ ਤੇ ਅਸੀਂ,
ਲਾਹੌਰ।
ਹਾਂ
ਹੁਣ ਜੁਦੇ ਹੋ ਗਏ।
ਹਾਂ। ਆ ਦੇਖੋ ਜੀ, ਸਾਡਾ ਬੰਦਾ ਸ਼ਰਾਰਤ ਕਰਨੇ ਤੇ ਨਹੀਂ ਹਟਦਾ।
ਦੀਪਕ ਹੁਣ ਫਿਰਨਾ ਹੱਥ।
ਨਾਲੇ ਇਹਦੇ ਸੱਟ ਵੱਜੀ ਵੀ ਆ ਸਿੱਧੀ, ਆ ਵੇਖ ਇੱਥੇ
ਹਾਂ,
ਸਤਿ ਸ੍ਰੀ ਅਕਾਲ ਜੀ।
ਮੱਥੇ 'ਤੇ ਦੇਖ ਲੈ, ਨਿਸ਼ਾਨ ਰਹਿ ਗਿਆ,
ਆਹ ਦੇਖ ਲੈ ਨਿਸ਼ਾਨ, ਦੇਖ
ਦੇਖ ਲੈ, ਆ ਦੇਖ,
ਟਿਕਦਾ ਹੀ ਨਹੀਂ ਹੈਗਾ।
ਨਿਸ਼ਾਨ ਦੇਖ, ਆ ਥੱਲੇ ਡੂੰਘਾ ਹੀ ਰਹਿ ਜਾਣਾ ਨਾਲੇ ਉੱਪਣੀ ਜਾਂ ਖੜਦਾ ਹੀ ਨਹੀਂ।
ਆ ਲੈ, ਇੱਕ ਨਹੀਂ ਰਹਿਣਾ ਪੱਕੀ ਤੇਰੇ ਲੱਗੀ ਮੋਹਰ ਤੈਨੂੰ, ਨਿਆਣਿਆਂ ਨੇ ਮਜ਼ਾਕ ਕਰੇ ਕਰਨਾ ਫਿਰ।
ਹਟਦਾ ਹੀ ਨਹੀਂ। ਆ ਦੇ ਲੈ, ਸਟicker ਪਾੜ ਲਿਆ ਰੂਟਾਵੀਟਰ ਪਰ ਤੇ।
ਹਟਦਾ ਹੀ ਨਹੀਂ।
ਇੱਧਰ ਆਇਆ ਕੀੜੀਆਂ ਉਹਦੇ ਉੱਥੇ ਖੜ,
ਓਏ
ਇੱਧਰ ਪੂਰੇ ਕੀੜੀਆਂ ਉੱਧਰ ਚੱਲ, ਚੱਲ ਪੂਰੇ ਕੀੜੀਆਂ ਉੱਧਰ।
ਉਧਰ ਖੇਲ ਗਿਆ। ਟਿਕਦਾ ਹੀ ਨਹੀਂ ਹੈਗਾ ਜਵਾਕ।
ਮਾਸਟਰ ਨੂੰ ਕਹਿਣਾ, ਜਿਹੜੇ ਮਾਸਟਰ ਨੇ ਛੁੱਟੀ ਕਰੀ ਨਾ, ਮੈਨੂੰ ਮਿਲਾਓ ਉਹਨੂੰ।
ਹੈ
ਜਿਹੜੇ ਮਾਸਟਰ ਨੇ ਇਹਨੂੰ ਛੁੱਟੀ ਕਰੀ ਆ।
ਮਾਸਟਰ?
ਹਾਂ,
ਮਾਸਟਰ ਦਾ ਭਾਈ ਟਾਈਮ ਸਿਰ ਕਰਨੀ ਉਹ ਮਾਸਟਰ ਦਾ ਟਾਈਮ ਨਾਲ ਕਰਨੀ ਉਹ ਹੈ।
ਆਹੋ, ਇਹ ਤਾਂ ਹੈ। ਨਹੀਂ ਡਰ, ਇਹਨੂੰ ਡਰਾ ਕੇ ਰੱਖੋ ਮਾੜਾ ਕਿ ਵੀ ਛੁੱਟੀ ਨੀ ਤੈਨੂੰ ਕੱਲ੍ਹ ਨੂੰ ਕਰਨ ਦੀ।
ਹੋਰ ਹਾਂ, ਸਕੂਲ ਮੈਂ ਮਾਸਟਰ ਨੂੰ ਕਹਿ ਕੇ ਆਉਂਗਾ ਵੀ ਡੰਡਾ ਘੁਮਾਇਆ ਕਰ ਥੋੜਾ ਜਿਹਾ, ਹਨਾ, ਢਾਈ ਸੌ ਜ਼ਿਆਦਾ ਲੱਤਾਂ ਤੇ ਫੜ ਕੇ ਇਹਨੂੰ, ਠੀਕ ਹੈ।
ਹਾਂ, ਡੰਡਾ ਘੁਮਾਓ ਜੀ ਇਹਦੇ ਉੱਪਰ ਵੀ ਕੁੱਟੋ ਘੱਟ ਘੜੀਸੋ ਜ਼ਿਆਦਾ। ਹਾਂ।
ਉਹ ਤਾਂ ਮੇਰੇ ਉਹ ਤਾਂ ਮੇਰੇ ਉਹ ਤਾਂ ਦੱਸਾਂ ਕਿੱਥੇ ਆਉਂਦਾ, ਉਹ ਤਾਂ ਮੇਰੇ ਦਰਾਜ ਘਰੇ ਆਉਂਦਾ ਹੈ।
ਅੱਛਾ, ਕੌਣ
ਕਿਆ ਹੁਣ
ਕ੍ਰਿਸ਼ਨਾ ਨਾ
ਕਿਹੜੀ ਸੀ ਲੱਤਾਂ ਨੂੰ ਰੱਸੀ ਦੇ ਕੇ ਆਉਂਗਾ ਨਾਲ,
ਘੜੀਸਣੇ ਵਾਲਾ?
ਹੈ।
ਰੱਸੀ ਦੇ ਕੇ ਆਉਂਗਾ ਇੱਥੇ ਫੜ ਕੇ ਦੇ ਕੇ ਕੱਢ ਕੇ ਘੜੀਸੋ ਇਹਨੂੰ ਥੋੜਾ ਜਿਹਾ ਹੈ।
ਅਸੀਂ ਕਹਿਣਾ ਗੋਲਾ ਲਾਠੀ ਕਰੋ ਇਹਦੀ।
ਇੱਕ ਮਿੰਟ ਆਇਆ ਮੈਂ ਫੋਨ ਕਰ।
ਆ ਫੜਾ ਤੂੰ,
ਉਹ ਕੱਲ ਨੂੰ ਤਾਂ ਦਾਦੂ, ਕੱਲ ਨੂੰ ਕਿੱਦਾਂ ਜਾਉਂਗੇ ਸਕੂਲ? ਕੱਲ ਨੂੰ ਤਾਂ ਛੁੱਟੀ ਆ, ਮੰਡੇ ਨੂੰ ਜਾਣਾ ਹੈ।
ਪਰਸੋਂ ਨੂੰ ਤਾਂ ਜਾਣਾ ਹੀ ਹੈ। ਆਹੋ, ਮੰਡਾ ਸੰਡੇ ਵਿੱਚ ਆ ਗਿਆ। ਜਾਂ ਕੱਲ ਅੱਜ ਛੁੱਟੀ, ਕੱਲ ਛੁੱਟੀ, ਪਰਸੋਂ ਤਾਂ ਜਾਊਂਗਾ ਹੀ।
ਹੈ ਤੇਰੇ
ਹੋ ਪਰਸੋਂ ਜਾਊਂਗਾ ਨਹੀਂ।
ਹੋ ਪੰਜਾਬੀ ਵੀ ਸਿੱਖੇ ਕਰ, ਸੋਮਵਾਰ ਕਹੇ ਕਰ।
ਪੰਜਾਬੀ ਆਉਂਦੀ ਐ, ਆਉਂਦੀ ਪੰਜਾਬੀ ਲੱਗ ਗਿਆ ਹੁਣ ਮਾ ਇੱਧਰ ਆ ਜਾ ਤੂੰ, ਛਾਵਾਂ ਆ ਜਾ।
ਅੱਛਾ,
ਪੰਜਾਬੀ
ਸ਼ਾਮ।
ਦਾਦੂ
ਪੂਰੀ ਆਉਂਦੀ ਇਹਨੂੰ।
ਹੂੰ
ਦਾਦੂ, ਜਦ ਤੂੰ ਕਿਤੇ ਗਿਆ ਹੋਊਗਾ ਨਾ ਰਾਤ ਨੂੰ, ਫਿਰ ਦੱਸਾਂ ਮੈਂ ਕੀ ਕਰੂੰਗਾ?
ਹੂੰ ਹੂੰ ਹੂੰ
ਹੂੰ।
ਮੈਂ ਪਾਪਾ ਦੇ ਕੇਕ ਮੰਗਾ ਕੇ ਨਾ ਚੋਕਲੇਟ ਕੱਲਾ ਖਾਊਂਗਾ।
ਹੂੰ ਇਹ ਦਾਦੂ ਨਹੀਂ, ਦਾਦੂ ਨਹੀਂ ਖਾ ਸਕਦਾ।
ਅੱਛਾ।
ਨਾ
ਕੋਈ ਨਾ ਸਾਲਾ, ਕੋਈ ਨਾ, ਖੜ ਜਾ ਖੜ ਜਾ ਫਿਰ, ਕੋਈ ਨਾ। ਦਾਦੂ ਲੈ ਗਿਆ ਦਵਾ ਤਾਂ ਦਾਦੂ ਦਾ ਹੁੰਦਾ, ਪਾਪਾ ਦਾ ਲੈ ਕੇ ਨਹੀਂ ਆਉਂਦਾ ਸਕੂਲ ਤੇ।
ਓਏ ਦਾਦੂ ਨਾਲ ਨਾ ਵਿਗਾੜ। ਓਏ ਭੁੱਖਾ ਮਰ ਜੂਗਾ ਦਾਦੂ ਨਾਲ ਵਿਗਾੜ ਕੇ।
ਆਹ ਉਹ ਭੁੱਖੇ ਹੋਊਗਾ।
ਹਾਂ।
ਸਮਾਨ ਕੌਣ ਦਵਾਉਂਦਾ ਮੈਨੂੰ ਇਹ ਦੱਸ, ਸਮਾਨ ਕੌਣ ਦਵਾਉਂਦਾ?
ਕਿਆ?
ਸਮਾਨ ਤੈਨੂੰ ਕੌਣ ਦਵਾਉਂਦਾ ਜਾਂ ਸਕੂਲ ਤੇ ਆਉਂਦਾ? ਕੌਣ ਦਵਾਉਂਦਾ?
ਮੈਨੂੰ ਪਤਾ ਤਾਂ ਹੈਗਾ ਦਾਦੂ ਦਵਾਉਂਦਾ ਏ।
ਹਾਂ, ਇਹਨੂੰ ਕਹੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਹਾਂ ਫੇਰ ਡੰਡੇ ਖਾਣ ਨੂੰ ਰਿੱਛ ਉਹ ਕੰਮ ਆ ਇਹਦਾ।
ਹਾਂ, ਉਹ ਕੰਮ ਆ।
ਮੈਂ ਸਕੂਲ ਤੇ ਤਾਂ ਆਉਂਦੇ ਕੁਛ ਨਹੀਂ ਲੈਣਾ।
ਹਾਂ
ਹਾਂ।
ਫਿਰ ਜਦ ਜਦ ਸਕੂਲ ਤੇ ਛੁੱਟੀ ਹੋਊਗੀ, ਮੈਂ ਡਰੈਸ ਤੋਂ ਖੋਲ ਕੇ ਸ਼ਾਮ ਆਊਗੀ ਨਾ, ਤਾਂ ਮੈਂ ਕਿਆ ਕਰੂੰਗਾ?
ਹਾਂ ਹਾਂ
ਹੂੰ।
ਪਾਪਾ ਨੂੰ ਲੈ ਕੇ ਆਈਸਕ੍ਰੀਮ ਖਾਈ ਕਰੂੰਗਾ।
ਅੱਛਾ ਜੀ, ਘੰਟੇ ਸਾਲੇ ਦਾ ਐ ਬੋਲਦਾ ਜਿੱਕਣਾ ਇੱਕ ਪਲੰਚਰ ਬੰਦ ਹੋਵੇ ਬੰਦੇ ਇੰਜਣ ਦਾ, ਘਰ ਗਾਲ ਪਈ ਕਰੀ ਜਾਂਦਾ ਸਾਲਾ ਫਿਰ।
ਆਈਸਕ੍ਰੀਮ ਪੁੱਤ ਤੇਰੇ ਪਈ ਦੰਦ ਖਰਾਬ ਆ।
ਹਾਂ, ਕਹਿੰਦਾ ਤਾਂ ਮੈਂ ਜਾਣ ਕੇ ਕਰਦਾ ਕਹਿੰਦਾ।
ਅੱਛਾ,
ਹਾਂ, ਖਾਣੇ ਢੰਗ ਨਾਲ ਸਾਰੇ।
ਉਹ ਸਟਿੱਕਰ ਕਾਹਦੇ ਪੱਟਿਆ ਇਹ?
ਮੈਂ ਪਾਪਾ ਦੇ ਪਹਿਲਾਂ ਪੁੱਛਿਆ ਤਾਂ ਪਾਪਾ ਨੇ ਚੁੱਪ ਕਰਾਤਾ।
ਪਾਪਾ ਨੇ ਤੈਨੂੰ ਕਹਤੇ ਪੜਦੇ ਹੈ?
ਨਹੀਂ, ਪਾਪਾ ਨੇ ਬੋਲ ਮੈਂ ਪਾਪਾ ਨੇ ਪੁੱਛਿਆ ਤਾਂ ਪਾਪਾ ਨੇ ਚੁੱਪ ਕਰਾਤਾ।
ਹਾਂ ਵੀ ਪੱਟ ਲਾ, ਪੱਟ ਲੈ, ਕਾਹਦੇ ਪੱਟਿਆ ਇਹ?
ਮੈਂ ਪੱਟ ਲਿਆ।
ਜਿੱਕਣਾ ਚੂਹਾ ਨਹੀਂ ਦੰਦ ਤਿੱਖੇ ਕਰਨ ਨੂੰ ਇੱਧਰ ਉੱਧਰ ਮਾਰਦਾ, ਦੰਦੀਆਂ ਵੱਢਦਾ, ਉਹ ਕੰਮ ਹੋਇਆ ਵਾ ਤੇਰਾ।
ਹੋਰ ਹੋਰ ਘਰ ਤੇ ਕਹੀ ਜਾਂਦੇ ਇਹਨੂੰ ਬਾਹਰ ਨੂੰ ਲੈ ਜਾਓ, ਬਾਹਰ ਕਿਹੜਾ ਟਿਕਦਾ ਇਹ, ਬਾਹਰ ਕਿਹੜਾ ਟਿਕਣਾ ਇਹਨੇ।
ਉਹੀ ਤਾਂ ਹੈ, ਘਰ ਦੇ ਕਹਿੰਦੇ ਚੱਲ ਘੜੀ ਘੰਟਾ ਅਸੀਂ ਸੌਂ ਜੂਗੇ, ਹੈਂ, ਬਾਹਰ ਇਹ ਨੁਕਸਾਨ ਕਰਦਾ ਆ ਕੇ।
ਹਾਂ, ਹੋਰ ਇਹਨਾਂ ਨਾਲ ਸਾਰੇ ਤਾਂ ਨਹੀਂ ਪੈਂਦਾ, ਖੌਰੂ ਵੱਢ ਕੇ ਰੱਖਦਾ ਇਹ ਪੂਰਾ, ਖੌਰੂ ਵੱਢ ਕੇ ਰੱਖਦਾ ਸੀ।
ਉਹ ਗੁਰਿੰਦਰ। ਹੂੰ।
ਪਰ ਹੁਣ ਤਾਂ ਲੰਘ ਜਾਵੇ ਬੱਦਲ, ਠੀਕ ਹੈ ਨਾ, ਉਹ ਚੱਲਦੀ ਬਸ ਬਸ ਵਾਲੀ
ਬਾਈ ਹੁਣ ਤਾਂ ਪਾਸ਼ਬਾ ਚੱਲਦੀ ਆ, ਹੁਣ ਤਾਂ ਬੱਦਲ ਲੰਘ ਜਾਵੇ, ਗੰਨੇ 'ਚ ਵੀ ਪਾਣੀ ਖੜਾ ਯਾਰ, ਜੀਰੀਆਂ 'ਚ ਵੀ, ਜੇ ਕਿਤੇ ਹਵਾ ਆ ਗਈ ਫੇਰ ਤਾਂ ਕੰਮ ਖਰਾਬ ਹੈ ਆ।
ਫੇਰ ਕੰਮ ਖਰਾਬ ਕਰ ਇਹ ਤੇ ਬਾਅਦ ਦਸ ਤਰ੍ਹਾਂ ਸੂਚੀ ਆ ਹੁਣ ਯਾਰ ਸਾਲਾ ਇਹ ਬੱਦਲ ਬਾਈ ਜਾਂਦੀ ਨਹੀਂ ਹੈਗੀ।
ਤੇਰੇ ਵੀ ਖਾਸਾ ਨੁਕਸਾਨ ਹੋਇਆ ਪਿਆ ਉੱਥੇ,
ਦਾਦੂ,
ਹੂੰ,
ਮੈਂ ਤੇਰੇ ਵੀ ਖਾਸਾ ਨੁਕਸਾਨ ਆ, ਹੈਂ।
ਸਾਡੇ ਵੀ ਖਾਸਾ ਹੋ ਗਿਆ ਯਾਰ, ਖਾਸਾ ਹੋ ਗਿਆ।
ਦਾਦੂ, ਗੱਲ ਸੁਣ,
ਪਰ ਜੇ ਹੁਣ ਧੁੱਪਾਂ ਪੈ ਗਈ ਨਾ,
ਲੈ ਫੇਰ ਨਹੀਂ ਚੱਕਰ, ਪਾਣੀ ਨਹੀਂ ਹੈਗਾ ਥੱਲੇ ਜਮਾਂ ਹੀ।
ਗੱਲ ਸੁਣ, ਗੱਲ
ਪਾਣੀ ਨਹੀਂ ਹੈਗਾ, ਜਾਂ ਮਸ਼ੀਨਾਂ ਚੱਲਦੀਆਂ ਹੋਵੇ ਵਢਾ ਕੇ ਪਰੇ ਕਰ ਆਪਣੀਆਂ।
ਹਾਂ, ਇਹ ਫਾਇਦਾ ਹੈਗਾ। ਬਸ ਬਸ,
ਗੱਲ ਸੁਣ।
ਹਾਂ, ਉਧਰ ਨੇ ਚਕਾ ਦੇ ਬਸ।
ਜਿੱਧਰ ਮਸ਼ੀਨ ਚੱਲ ਗਈ ਉੱਧਰ ਚਕਾ ਦੇਣੀ, ਉੱਧਰ ਕਹਿਣਾ ਕਾਲੇ ਨੂੰ ਚੱਲ ਵੀ ਤੂੰ ਤਾਂ ਆਪਣਾ ਬਾਜਾ ਮੰਜੇ ਪਰ, ਮਸ਼ੀਨ ਵੀ ਅਸੀਂ ਚਲਾਉਂਗੇ ਹੁਣ।
ਦਾਦੂ, ਗੱਲ ਸੁਣ। ਦਾਦੂ, ਗੱਲ ਸੁਣ।
ਕਾਲਾ ਤਾਂ ਤਿਆਰ ਬੈਠਾ।
ਹਾਂ
ਦਾਦੂ, ਗੱਲ
ਹਾਂ ਹਾਂ।
ਠੀਕ ਹੈ।
ਦਾਦੂ, ਗੱਲ।
ਅਰੇ ਬਾਜਰਾ ਗਿਰਿਆ ਉੱਧਰ, ਬਾਜਰਾ ਆਪਣਾ ਖਤਮ ਹੋ ਗਿਆ, ਉੱਧਰ ਸਾਲਾ ਗਿਰ ਗਿਆ। ਸੁਬਾਹ ਸੁਬਾਹ ਹੀ ਵਧੀਆ ਲੱਗਦੇ ਆ, ਨੇੜੇ ਨੂੰ ਆ ਜਾ। ਸੁਬਾਹ ਸੁਬਾਹ ਹੀ ਬਾਟਨ ਦੇ ਵਧੀਆ ਕੱਖੜ ਘੁਮਾ ਲੈਣਾ। ਸਵੇਰੇ ਸਵੇਰੇ ਹੀ ਵਧੀਆ ਰਹਿੰਦੇ ਆ। ਹੂੰ। ਦੁਪਹਿਰ ਨੂੰ ਚੱਲ ਮਿਲਦੇ ਆ ਕਿਤੇ।